ਸ਼੍ਰੀ ਗੁਰੂ ਰਵਿਦਾਸ ਸਭਾ ਧਾਰੀਵਾਲ ਰਜਿਸਟਰਡ ਦੋ ਸੌ ਦੋ ਵੱਲੋਂ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਰਵਿਦਾਸ ਧਰਮਸ਼ਾਲਾ ਧਾਰੀਵਾਲ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਸ਼ਰਧਾ ਪੂਰਵਕ ਮਨਾਇਆ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਰਾਗੀ ਜਥਿਆਂ ਨੇ ਕੀਰਤਨ ਕੀਤਾ। ਭਾਈ ਜਸਵਿੰਦਰ ਸਿੰਘ ਸਹੂਰ ਵਾਲਿਆਂ ਨੇ ਗੁਰਬਾਣੀ ਕਥਾ ਵਿਚਾਰਾਂ ਰਾਹੀਂ ਸੰਗਤਾਂ ਨੂੰ ਵਹਿਮਾਂ ਭਰਮਾਂ ਅਤੇ ਕਰਮਕਾਂਡਾਂ ਤੋਂ ਦੂਰ ਰਹਿਣ ਅਤੇ ਗੁਰੂ ਜੀ ਦੇ ਦਰਸਾਏ ਮਾਰਗ ਤੇ ਚੱਲਣ ਦਾ ਉਪਦੇਸ਼ ਦਿੱਤਾ। ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਜ਼ਿਲ੍ਹਾ ਯੋਜਨਾ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਗੁਰੂ ਰਵਿਦਾਸ ਜੀ ਦੀਆਂ ਸਿੱਖਿਆਵਾਂ ਨੂੰ ਜੀਵਨ ਵਿੱਚ ਅਪਣਾਉਣ ਤੇ ਜ਼ੋਰ ਦਿੱਤਾ ਅਤੇ ਧਰਮਸ਼ਾਲਾ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਲਾਇਬ੍ਰੇਰੀ ਖੋਲ੍ਹਣ ਦਾ ਐਲਾਨ ਕੀਤਾ। ਇਸ ਮੌਕੇ ਪ੍ਰਬੰਧਕਾਂ ਵੱਲੋਂ ਪ੍ਰਮੁੱਖ ਸ਼ਖਸੀਅਤਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਸਮਾਗਮ ਵਿੱਚ ਰਵਿਦਾਸ ਸਭਾ ਦੇ ਪ੍ਰਧਾਨ ਗਿਆਨੀ ਪ੍ਰਕਾਸ਼ ਚੰਦ, ਜਨਰਲ ਸਕੱਤਰ ਬਲਕਾਰ ਸਿੰਘ, ਪ੍ਰੈਸ ਸਕੱਤਰ ਹਰਭਜਨ ਸਿੰਘ, ਮਦਨ ਸਿੰਘ, ਕੈਸ਼ੀਅਰ ਅਜੇ ਕੁਮਾਰ ਸੋਨੂ, ਡਾਕਟਰ ਕਮਲਜੀਤ ਸਿੰਘ ਕੇਜੇ, ਐਸਡੀਓ ਕਸਤੂਰੀ ਲਾਲ, ਮੈਨੇਜਰ ਰਮੇਸ਼ ਕੁਮਾਰ, ਬਚਨ ਲਾਲ ਫੌਜੀ, ਸੁਰਿੰਦਰਪਾਲ, ਬਲਕਾਰ ਸਿੰਘ ਮੂਲਿਆਂਵਾਲ, ਮੰਗਤ ਰਾਮ, ਰੂਪ ਲਾਲ, ਏਐਸਆਈ ਸੁਖਵਿੰਦਰ ਸਿੰਘ, ਧਰਮਪਾਲ, ਕੁਲਦੀਪ ਸਿੰਘ ਪਟਵਾਰੀ, ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਬਲਵਿੰਦਰ ਸਿੰਘ ਮੰਗਾ, ਬਲਜੀਤ ਸਿੰਘ ਨਾਗੀ, ਗੁਰਦੁਆਰਾ ਬੇਬੇ ਨਾਨਕੀ ਜੀ ਦੇ ਪ੍ਰਧਾਨ ਅਮਰਜੀਤ ਸਿੰਘ ਹੈਪੀ, ਚੇਅਰਮੈਨ ਭੁਪਿੰਦਰ ਸਿੰਘ ਖੁੰਡਾ, ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਐਸਡੀਓ ਸਤਪਾਲ ਸੋਹਲ, ਰੋਹਿਤ ਪਪਲੂ, ਨਿਸ਼ਾਨ ਸਿੰਘ, ਇੰਦਰਪਾਲ ਸਿੰਘ ਅਰੋੜਾ ਆਦਿ ਸਮੇਤ ਇਲਾਕੇ ਦੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਸ਼ਾਮਲ ਸਨ। ਇਸ ਮੌਕੇ ਗੁਰੂ ਦਾ ਲੰਗਰ ਅਤੁੱਟ ਵਰਤਾਇਆ। ਵੇਖੋ ਗੁਰਦਾਸਪੁਰ ਤੋਂ ਮਨਦੀਪ ਵਿੱਕੀ ਤੇ ਜਗਰੂਪ ਕਲੇਰ ਦੀ ਵਿਸ਼ੇਸ਼ ਰਿਪੋਰਟ।
ਕਹਿੰਦੇ ਇੱਕ ਦਰਖਤ ਹੁੰਦਾ, ਤਾੜੀ ਦਾ ਦਰਖਤ ਕਹਿੰਦੇ ਨੇ, ਤਰ ਤਾਰ ਅਪਵਿੱਤਰ ਕਰ ਮਾਨੀਐ। ਉਹ ਤਾੜੀ ਦਾ ਅੱਜ ਵੀ ਉਧਰ ਹੈ ਬਨਾਰਸ ਵਿੱਚ। ਜਿਹੜਾ ਤਾੜੀ ਦਾ ਰੁੱਖ ਹੈ, ਉਹਦੇ ਵਿੱਚ ਅਗਰ ਰਸ ਨਿਕਲਦਾ ਹੈ ਜਿਹੜਾ ਸ਼ਰਾਬ ਵਰਗਾ ਹੁੰਦਾ, ਉਸ ਦਰਖਤ ਨੂੰ ਬੜਾ ਅਪਵਿੱਤਰ ਮੰਨਿਆ ਜਾਂਦਾ। ਭਗਤ ਜੀ ਕਹਿੰਦੇ ਨੇ, ਤਰਤਾਰ ਅਪਵਿੱਤਰ ਕਰ ਮਾਨੀਐ ਜੈਸੇ ਕਾਗਰਾ ਕਰਤ ਵਿਚਾਰਨ। ਉਸ ਦਰਖਤ ਤੋਂ ਜਿਹੜੇ ਕਾਗਜ਼ ਬਣਦੇ ਨੇ, ਉਹਨਾਂ ਨੂੰ ਲੋਕ ਅਪਵਿੱਤਰ ਮੰਨਦੇ ਨੇ ਵੀ ਇਹ ਪਵਿੱਤਰ। ਪਰ ਭਗਤ ਜੀ ਦਾ ਢੰਗ ਵੇਖੋ। ਭਗਤ ਜੀ ਕਹਿੰਦੇ, ਉਹ ਤਾੜੀ ਦਾ ਦਰਖਤ ਜਿਹਨੂੰ ਲੋਕ ਅਪਵਿੱਤਰ ਕਹਿੰਦੇ ਨੇ, ਉਹਦੇ ਤੋਂ ਬਣੇ ਕਾਗਜ਼ ਨੂੰ।
ਕਿਉਂਕਿ ਗੁਰੂ ਸਾਹਿਬ ਦਾ, ਭਗਤ ਰਵਿਦਾਸ ਮਹਾਰਾਜ ਜੀ ਦਾ ਜੀਵਨ ਜਿਹੜਾ ਬਹੁਤ ਹੀ ਇੱਕ ਸੱਚਾ ਸੁੱਚਾ ਔਰ ਉੱਚਾ ਜੀਵਨ ਸੀ, ਬੜਾ ਸਾਦਾ ਜੀਵਨ ਸੀ ਔਰ ਬਹੁਤ ਕੁਝ ਉਹਨਾਂ ਦੇ ਜੀਵਨ ਦੇ ਵਿੱਚੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਕੋਈ ਵੀ ਮਹਾਂਪੁਰਖ ਹੋਏ ਨੇ, ਪਰਮੇਸ਼ਰ ਦੇ ਅਵਤਾਰ ਹੋਏ ਨੇ, ਉਹਨਾਂ ਦਾ ਜਿਹੜਾ ਸੁਨੇਹਾ ਹੈ ਉਹ ਸਾਰੀ ਮਨੁੱਖਤਾ ਦੇ ਲਈ ਹੁੰਦਾ, ਉਹ ਸਾਰਿਆਂ ਦੇ ਸਾਂਝੇ ਹੁੰਦੇ ਨੇ। ਔਰ ਉਹਨਾਂ ਦੀ ਜੋ ਸਿੱਖਿਆਵਾਂ ਨੇ, ਜੋ ਸਮਾਜ ਦੇ ਵਿੱਚ ਬਰਾਬਰਤਾ ਦੀ ਜਿਹੜੀ ਚਿਣਗ ਸੀ, ਭਗਤ ਰਵਿਦਾਸ ਮਹਾਰਾਜ ਜੀ ਨੇ ਜਗਾਈ ਸੀ।
ਮੈਂ ਬਲਕਾਰ ਸਿੰਘ, ਜਨਰਲ ਸੈਕਟਰੀ, ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਧਾਰੀਵਾਲ, ਸਾਰੀ ਹੀ ਸ- ਸਮੂਹ ਸੰਗਤ ਦੇ ਚਰਨਾਂ ਵਿੱਚ ਪਹਿਲਾਂ ਤੇ ਕੋਟ-ਕੋਟ ਪ੍ਰਣਾਮ ਕਰਦੇ ਹਾਂ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਅੱਜ ਦੇ ਜਨਮ ਦਿਹਾੜੇ ਤੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ। ਦੂਜਾ, ਅੱਜ ਬਾਰਾਂ ਤਰੀਕ ਬਾਬਾ ਜੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਜਨਮ ਦਿਹਾੜਾ ਬੜੇ ਪਿਆਰ ਤੇ ਉਤਸ਼ਾਹ ਦੇ ਨਾਲ ਸਾਰੀਆਂ ਹੀ ਸੰਗਤਾਂ ਨੇ, ਕੋਈ ਧਰਮ ਜਾਤੀ ਦੀ ਗੱਲ ਨਹੀਂ, ਸਾਰੀਆਂ ਹੀ ਧਰਮ ਜਾਤੀਆਂ ਦੇ ਲੋਕ ਸਾਡੇ ਕੋਲ ਆਏ ਨੇ ਬੜੇ ਸਤਿਕਾਰ ਦੇ ਨਾਲ, ਬੜੇ ਪਿਆਰ ਦੇ ਨਾਲ। ਬਹੁਤ ਵੱਡੇ ਪੈਮਾਨੇ ਦੇ ਵਿੱਚ ਇੱਥੇ ਕੋਈ ਇਹੋ ਜਿਹੇ ਹਿੰਦੂ ਪਰਿਵਾਰ ਵੀ ਜਿਨ੍ਹਾਂ ਨੇ ਬਹੁਤ ਵੱਡਾ ਜਿਹੜਾ ਉਹ ਯੋਗਦਾਨ ਲੰਗਰ ਦੇ ਵਿੱਚ ਪਾਇਆ ਔਰ ਸਾਰੀ ਹੀ ਮਹੱਲਾ ਵਾਸੀਆਂ ਨੇ, ਧਾਰੀਵਾਲ ਵਾਸੀਆਂ ਨੇ ਸਾਡਾ ਬਹੁਤ ਵੱਡਾ ਸਾਥ ਦਿੱਤਾ। ਡਾਕਟਰ ਕਵਲਜੀਤ ਸਿੰਘ ਨੇ, ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਅੱਠ ਤਰੀਕ ਨੂੰ ਸਾਡੇ ਨਗਰ ਕੀਰਤਨ ਸੀਗਾ। ਨਗਰ ਕੀਰਤਨ ਦੇ ਵਿੱਚ ਐਰਕਾਂ ਇੱਕ ਮਿਸਾਲ ਪੈਦਾ ਹੋ ਗਈ ਆ ਕਿ ਸਾਡੇ ਪਤਾ ਠੀਕ ਪਤਾ ਲੱਗ ਗਿਆ ਕਿ ਗੁਰੂ ਰਵਿਦਾਸ ਸਭਾ ਦੇ ਜਿਹੜੇ ਕਾਰਕੁਨ ਨੇ, ਜਿਹੜੇ ਅਹੁਦੇਦਾਰ ਨੇ, ਉਹਨਾਂ ਨੇ ਮਿਹਨਤ ਕੀਤੀ ਆ ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਖੁਸ਼ ਹੋਏ ਨੇ ਸਾਡੀ ਮਿਹਨਤ ਵੱਲ ਵੇਖ ਕੇ, ਸੰਗਤ ਦੀ ਮਿਹਨਤ ਵੱਲ ਵੇਖ ਕੇ, ਤੇ ਬਹੁਤ ਵਧੀਆ ਜਿਹੜਾ ਵਾ ਉਹ ਉਪਰਾਲਾ ਕੀਤਾ ਸੀ ਅਸੀਂ। ਉਹਦਾ ਰਿਜ਼ਲਟ ਅੱਜ ਮਿਲਿਆ ਕਿ ਬਹੁਤ ਸੰਗਤ ਬੜੀ ਬਹੁਤ ਆਈ ਆ, ਬੜਾ ਪਿਆਰ ਦੇ ਨਾਲ ਬੈਠੀ ਰਹੀ ਆ, ਬੜਾ ਕੀਰਤਨ ਅ, ਵਿਚਾਰ ਹੋਏ ਨੇ। ਤੇ ਇਹਨਾਂ ਹੀ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ
ਕਰ ਦਿਓ, ਕਰ ਦਿਓ। ਹਾਂਜੀ।
ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਦੇ ਵਿੱਚ ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਬੜੀ ਧੂਮ-ਧਾਮ ਮਨਾਇਆ ਗਿਆ। ਬੜੇ ਦਿਨਾਂ ਤੋਂ ਕੋਸ਼ਿਸ਼ ਹੋ ਰਹੀ ਸੀ, ਪਹਿਲਾਂ ਪ੍ਰਭਾਤ ਫੇਰੀਆਂ ਨਿਕਲੀਆਂ, ਫਿਰ ਨਗਰ ਕੀਰਤਨ ਕੱਢਿਆ। ਵੇਖੋ, ਗੱਲ ਪਤਾ ਕੀ ਹੁੰਦੀ ਆ, ਕਈ ਵਾਰੀ ਹੁੰਦਾ ਵੀ ਆਪਾਂ ਕਹਿੰਦੇ ਆ ਵੀ ਸੱਚ ਦੀ ਗੱਲ ਕਰੀਏ, ਸਾਂਝੀ ਵਾਲਤਾ ਦੀ ਗੱਲ ਕਰੀਏ, ਪਰ ਫਿਰ ਵੀ ਕੁੜੱਤਣ ਕਈ ਵਾਰੀ ਰਹਿੰਦੀ ਆ। ਕੁਛ ਕਾਰਨਾਂ ਕਰਕੇ ਸਾਨੂੰ ਕੁਛ ਪਰੇਸ਼ਾਨੀਆਂ ਵੀ ਆਈਆਂ। ਇਸ ਕਰਕੇ ਅਸੀਂ ਨਗਰ ਕੀਰਤਨ ਵੀ ਬੜੇ ਸੁਚੱਜੇ ਢੰਗ ਨਾਲ ਕੱਢਿਆ। ਅੱਜ ਵੀ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਬੜੀ ਖੁਸ਼ੀ ਨਾਲ ਮਨਾਇਆ। ਬਹੁਤ ਸੰਗਤਾਂ ਨੇ ਸਹਿਯੋਗ ਦਿੱਤਾ, ਇਲਾਕੇ ਦੀਆਂ ਸਭਾਵਾਂ ਨੇ ਬੜਾ ਸ- ਸਹਿਯੋਗ ਦਿੱਤਾ, ਜਿਸ ਕਰਕੇ ਬੜੀ ਖੁਸ਼ੀ ਦੇ ਨਾਲ ਗੁਰਪੁਰਬ, ਮਹਾਰਾਜ ਦਾ ਗੁਰਪੁਰਬ ਜਿਹੜਾ ਮਨਾਇਆ ਗਿਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਤਰ੍ਹਾਂ ਦਾ ਅੱਗੇ ਤੋਂ ਵੀ ਸਾਂਝੀਵਾਲਤਾ ਦੀ ਗੱਲ ਕਰਕੇ ਸਾਰਿਆਂ ਨਾਲ ਸਾਂਝੇ ਰਵਾਂਗੇ, ਸਾਂਝੇ ਸਾਰਿਆਂ ਨੂੰ ਜੋੜ ਕੇ ਰੱਖਾਂਗੇ, ਬਰਾਦਰੀਆਂ ਨੂੰ ਜੋੜ ਕੇ ਰੱਖਾਂਗੇ, ਸਮਾਜ ਨੂੰ ਤਰੱਕੀ ਦੇ ਰਾਹ ਵੱਲ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ। ਜੈ ਗੁਰਦੇਵ, ਜੈ
ਜੈ ਸਤਿਗੁਰੂ ਰਵਿਦਾਸ ਜੀ ਮਹਾਰਾਜ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਰਵਿਦਾਸ ਸ਼ਕਤੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਰਵਿਦਾਸ ਸ਼ਕਤੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਰਵਿਦਾਸ ਮਹਾਰਾਜ ਦਾ ਅਵਤਾਰ ਪੁਰਬ ਤੇ ਪਹੁੰਚੇ ਜੀ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਪੂਰੀ ਧਾਰੀਵਾਲ ਇਲਾਕੇ ਦੀ ਸੰਗਤ ਵੱਲੋਂ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਵਿਖੇ ਮਨਾਇਆ ਗਿਆ ਔਰ ਸ੍ਰੀ ਗੁਰੂ ਰਵਿਦਾਸ ਸਭਾ ਧਾਰੀਵਾਲ ਦਾ ਬਹੁਤ ਵੱਡਾ ਸਹਿਯੋਗ ਹੈ। ਉਹਨਾਂ ਨੇ ਬਹੁਤ ਮਿਹਨਤ ਕੀਤੀ, ਕਾਫੀ ਦਿਨਾਂ ਤੋਂ ਲੱਗੇ ਸੀ। ਪ੍ਰਭਾਤ ਫੇਰੀਆਂ ਕੱਢਣ ਤੋਂ ਬਾਅਦ ਉਹਨਾਂ ਨੇ ਬਹੁਤ ਹੀ ਪ੍ਰਭਾਵਸ਼ਾਲੀ ਅੱਜ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਇਆ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਅਸੀਂ ਸਾਰਿਆਂ ਨੇ ਸ੍ਰੀ ਗੁਰੂ ਰਵਿਦਾਸ ਜੀ ਦੀ ਜਿਹੜੀ ਅ, ਕ੍ਰਾਂਤੀਕਾਰੀ ਰੈਵੋਲੂਸ਼ਨਰੀ ਜਿਹੜੀ ਬਾਣੀ ਹੈ, ਉਹਨੂੰ ਪੜ੍ਹਨਾ, ਆਪਣੇ ਤੇ ਲਾਗੂ ਕਰਨਾ, ਆਪਣੇ ਪਰਿਵਾਰ ਤੇ ਲਾਗੂ ਕਰਨਾ, ਆਪਣੇ ਸਮਾਜ ਤੇ ਲਾਗੂ ਕਰਕੇ ਜੋ ਉਹਨਾਂ ਦਾ ਸੁਪਨਾ ਸੀਗਾ ਐਸਾ ਚਾਹੂੰ ਰਾਜ ਵਾਲਾ, ਉਹ ਜਿਹੜਾ ਹੈਗਾ ਬੇਗਮਪੁਰਾ ਦਾ ਸ਼ਹਿਰ ਜਿਹੜਾ ਵਸਾਉਣ ਦਾ ਜਿਹੜਾ ਸੁਪਨਾ ਸੀਗਾ, ਉਹ ਸਾਕਾਰ ਕਰਨਾ ਹੈਗਾ। ਜੈ ਗੁਰੂ ਰਵਿਦਾਸ, ਧੰਨਵਾਦ।
ਦੱਸ ਦਿਓ, ਅੱਜ ਧਰਮਸ਼ਾਲਾ ਰਵਿਦਾਸ ਮੰਦਿਰ ਪਹੁੰਚੇ ਜੇ ਧਾਰੀਵਾਲ ਵਿਖੇ, ਕੀ ਕਹਿਣਾ?
ਅੱਜ ਅਸੀਂ ਧਾਰੀਵਾਲ ਵਿਖੇ ਭਗਤ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਹੈ, ਉਹ ਅੱਜ ਇੱਥੇ ਮਨਾਇਆ ਗਿਆ ਔਰ ਧਾਰੀਵਾਲ ਨਗਰ ਔਰ ਲਾਗੇ ਪਿੰਡਾਂ ਦੀ ਜਿਹੜੀ ਸੰਗਤ ਹੈ ਅੱਜ ਇੱਥੇ ਇਕੱਤਰ ਹੋਈ ਹੈ ਔਰ ਬੜੇ ਸ਼ਰਧਾ ਦੇ ਨਾਲ, ਬੜੇ ਧੂਮਧਾਮ ਦੇ ਨਾਲ ਜਿਹੜਾ ਵਾ ਉਹ ਪ੍ਰਕਾਸ਼ ਦਿਹਾੜਾ ਜਿਹੜਾ ਵਾ ਮਨਾਇਆ ਗਿਆ। ਮੈਂ ਸ- ਸਾਰੀਆਂ ਹੀ ਸੰਗਤਾਂ ਨੂੰ ਅੱਜ ਦੇ ਦਿਨ ਦੀ ਜਿਹੜੀ ਆ ਉਹ ਲੱਖ ਲੱਖ ਵਧਾਈ ਦਿੰਦਾ। ਆਓ ਅੱਜ ਅਸੀਂ ਸਾਰੇ ਜੋ ਭਗਤ ਰਵਿਦਾਸ ਮਹਾਰਾਜ ਜੀ ਦੀਆਂ ਜੀਵਨ ਤੋਂ ਸਿੱਖਿਆਵਾਂ ਸੀ, ਜੋ ਉਹ ਮਨੁੱਖਤਾ ਦੇ ਲਈ ਸੰਦੇਸ਼ ਦੇ ਕੇ ਗਏ ਆ, ਉਹਦੇ ਤੇ ਅਮਲ ਕਰੀਏ ਔਰ ਆਪਣਾ ਜੀਵਨ ਜਿਹੜਾ ਵਾ ਸਫਲਾ ਕਰੀਏ। ਸੋ ਅੱਜ ਅਸੀਂ ਜੋ ਆਪਣਾ ਕਮੇਟੀ ਸੀਗੀ, ਉਹਨਾਂ ਨੇ ਮੰਗ ਰੱਖੀ ਸੀ ਕਿ ਇੱਥੇ ਇੱਕ ਲਾਇਬ੍ਰੇਰੀ ਜਿਹੜੀ ਆ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਨਾਂ ਤੇ ਬਣਨੀ ਚਾਹੀਦੀ ਆ। ਉਹ ਮੰਗ ਅਸੀਂ ਪ੍ਰਵਾਨ ਕਰਕੇ ਤੇ ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਜਿਹੜਾ ਐਸਟੀਮੇਟ ਬਣਾ ਕੇ ਜਿਹੜਾ ਸਾਨੂੰ ਦੇ ਦਿਓ ਤੇ ਪੈਸੇ ਮੈਂ ਪੰਜਾਬ ਸਰਕਾਰ ਤੋਂ ਸੈਂਕਸ਼ਨ ਕਰਵਾ ਕੇ ਦੇ ਕੇ ਔਰ ਇੱਥੇ ਵਧੀਆ ਲਾਇਬ੍ਰੇਰੀ ਜਿਹੜੀ ਆ ਉਹ ਬਣਾਈ ਜਾਵੇਗੀ। ਸੋ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈਆਂ ਔਰ ਮੈਂ ਪ੍ਰਬੰਧਕ ਕਮੇਟੀ ਦਾ ਜਿਹੜਾ ਵਾ ਉਹ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਦੇ ਇਸ ਦਿਹਾੜੇ ਤੇ ਮੈਨੂੰ ਇੱਥੇ ਆਉਣ ਦਾ ਜਿਹੜਾ ਮਾਣ ਬਖਸ਼ਿਆ ਔਰ ਸਾਰੀਆਂ ਸੰਗਤਾਂ ਦੇ ਜਿਹੜੇ ਆ ਦਰਸ਼ਨ ਮੇਲੇ ਜਿਹੜੇ ਆ ਉਹ ਹੋਏ ਆ। ਬਹੁਤ ਬਹੁਤ ਧੰਨਵਾਦ।
ਸੋ ਨਿਹਾਲ।
ਸਤਿ ਸ੍ਰੀ ਅਕਾਲ।